ਮੈਂ ਅਨੁਰਾਧਾ, Secretary, District Legal Services Authority, Firozpur। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਸ- ਅਸੀਂ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀਜ਼ ਦੀ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਰਾਹਤ ਸਮੱਗਰੀ ਸਪਲਾਈ ਕਰ ਰਹੇ ਹਾਂ। ਤੇ ਅੱਜ ਸਾਡੇ ਜ਼ਿਲ੍ਹੇ ਦੇ ਮਾਨਯੋਗ ਸੈਸ਼ਨ ਜੱਜ ਸਾਹਿਬ, ਜੋ ਕਿ Chairman, District Legal Services Authority, Firozpur ਵੀ ਨੇ, ਸ਼੍ਰੀ ਸੁਮਿਤ ਮਲਹੋਤਰਾ ਜੀ, ਖੁਦ ਆਪਣੀ ਇੱਕ ਟੀਮ ਦੇ ਨਾਲ ਗੱਟੀ ਰਾਜੋਕੇ ਪਿੰਡ ਦੇ ਵਿੱਚ ਪਹੁੰਚੇ ਤੇ ਜਿੱਥੇ ਉਹਨਾਂ ਨੇ ਲੋਕਾਂ ਨੂੰ ਰਾਹਤ ਸਮੱਗਰੀ, ਜਿਵੇਂ ਕਿ ਉਹਦੇ ਵਿੱਚ ਦਾਲ, ਆਟਾ, ਚਾਵਲ ਵਗੈਰਾ ਜਾਂ ਹੋਰ ਘਰ ਦੇ ਘਰੇਲੂ ਸਮਾਨ ਜਾਂ ਉਹਨਾਂ ਨੂੰ ਬੇਸਿਕ ਨੀਡਸ ਵਾਲੀਆਂ ਜਿਹੜੀਆਂ ਸਮਾਨ ਸੀਗਾ, ਉਹ ਅਸੀਂ ਅੱਜ ਉਹਨਾਂ ਨੂੰ ਗੱਟੀ ਰਾਜੋਕੇ ਪਿੰਡ ਜਾ ਕੇ ਵੰਡ ਕੇ ਆਏ ਹਾਂ। ਮੈਂ ਅਨੁਰਾਧਾ, Secretary, District Legal Services Authority, Firozpur। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਸ- ਅਸੀਂ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀਜ਼ ਦੀ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਰਾਹਤ ਸਮੱਗਰੀ ਸਪਲਾਈ ਕਰ ਰਹੇ ਹਾਂ। ਤੇ ਅੱਜ ਸਾਡੇ ਜ਼ਿਲ੍ਹੇ ਦੇ ਮਾਨਯੋਗ ਸੈਸ਼ਨ ਜੱਜ ਸਾਹਿਬ, ਜੋ ਕਿ Chairman, District Legal Services Authority, Firozpur ਵੀ ਨੇ, ਸ਼੍ਰੀ ਸੁਮਿਤ ਮਲਹੋਤਰਾ ਜੀ, ਖੁਦ ਆਪਣੀ ਇੱਕ ਟੀਮ ਦੇ ਨਾਲ ਗੱਟੀ ਰਾਜੋਕੇ ਪਿੰਡ ਦੇ ਵਿੱਚ ਪਹੁੰਚੇ ਤੇ ਜਿੱਥੇ ਉਹਨਾਂ ਨੇ ਲੋਕਾਂ ਨੂੰ ਰਾਹਤ ਸਮੱਗਰੀ, ਜਿਵੇਂ ਕਿ ਉਹਦੇ ਵਿੱਚ ਦਾਲ, ਆਟਾ, ਚਾਵਲ ਵਗੈਰਾ ਜਾਂ ਹੋਰ ਘਰ ਦੇ ਘਰੇਲੂ ਸਮਾਨ ਜਾਂ ਉਹਨਾਂ ਨੂੰ ਬੇਸਿਕ ਨੀਡਸ ਵਾਲੀਆਂ ਜਿਹੜੀਆਂ ਸਮਾਨ ਸੀਗਾ, ਉਹ ਅਸੀਂ ਅੱਜ ਉਹਨਾਂ ਨੂੰ ਗੱਟੀ ਰਾਜੋਕੇ ਪਿੰਡ ਜਾ ਕੇ ਵੰਡ ਕੇ ਆਏ ਹਾਂ। ਮੈਂ ਅਨੁਰਾਧਾ, Secretary, District Legal Services Authority, Firozpur। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਸ- ਅਸੀਂ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀਜ਼ ਦੀ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਰਾਹਤ ਸਮੱਗਰੀ ਸਪਲਾਈ ਕਰ ਰਹੇ ਹਾਂ। ਤੇ ਅੱਜ ਸਾਡੇ ਜ਼ਿਲ੍ਹੇ ਦੇ ਮਾਨਯੋਗ ਸੈਸ਼ਨ ਜੱਜ ਸਾਹਿਬ, ਜੋ ਕਿ Chairman, District Legal Services Authority, Firozpur ਵੀ ਨੇ, ਸ਼੍ਰੀ ਸੁਮਿਤ ਮਲਹੋਤਰਾ ਜੀ, ਖੁਦ ਆਪਣੀ ਇੱਕ ਟੀਮ ਦੇ ਨਾਲ ਗੱਟੀ ਰਾਜੋਕੇ ਪਿੰਡ ਦੇ ਵਿੱਚ ਪਹੁੰਚੇ ਤੇ ਜਿੱਥੇ ਉਹਨਾਂ ਨੇ ਲੋਕਾਂ ਨੂੰ ਰਾਹਤ ਸਮੱਗਰੀ, ਜਿਵੇਂ ਕਿ ਉਹਦੇ ਵਿੱਚ ਦਾਲ, ਆਟਾ, ਚਾਵਲ ਵਗੈਰਾ ਜਾਂ ਹੋਰ ਘਰ ਦੇ ਘਰੇਲੂ ਸਮਾਨ ਜਾਂ ਉਹਨਾਂ ਨੂੰ ਬੇਸਿਕ ਨੀਡਸ ਵਾਲੀਆਂ ਜਿਹੜੀਆਂ ਸਮਾਨ ਸੀਗਾ, ਉਹ ਅਸੀਂ ਅੱਜ ਉਹਨਾਂ ਨੂੰ ਗੱਟੀ ਰਾਜੋਕੇ ਪਿੰਡ ਜਾ ਕੇ ਵੰਡ ਕੇ ਆਏ ਹਾਂ। ਮੈਂ ਅਨੁਰਾਧਾ, Secretary, District Legal Services Authority, Firozpur। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਸ- ਅਸੀਂ ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀਜ਼ ਦੀ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਰਾਹਤ ਸਮੱਗਰੀ ਸਪਲਾਈ ਕਰ ਰਹੇ ਹਾਂ। ਤੇ ਅੱਜ ਸਾਡੇ ਜ਼ਿਲ੍ਹੇ ਦੇ ਮਾਨਯੋਗ ਸੈਸ਼ਨ ਜੱਜ ਸਾਹਿਬ, ਜੋ ਕਿ Chairman, District Legal Services Authority, Firozpur ਵੀ ਨੇ, ਸ਼੍ਰੀ ਸੁਮਿਤ ਮਲਹੋਤਰਾ ਜੀ, ਖੁਦ ਆਪਣੀ ਇੱਕ ਟੀਮ ਦੇ ਨਾਲ ਗੱਟੀ ਰਾਜੋਕੇ ਪਿੰਡ ਦੇ ਵਿੱਚ ਪਹੁੰਚੇ ਤੇ ਜਿੱਥੇ ਉਹਨਾਂ ਨੇ ਲੋਕਾਂ ਨੂੰ ਰਾਹਤ ਸਮੱਗਰੀ, ਜਿਵੇਂ ਕਿ ਉਹਦੇ ਵਿੱਚ ਦਾਲ, ਆਟਾ, ਚਾਵਲ ਵਗੈਰਾ ਜਾਂ ਹੋਰ ਘਰ ਦੇ ਘਰੇਲੂ ਸਮਾਨ ਜਾਂ ਉਹਨਾਂ ਨੂੰ ਬੇਸਿਕ ਨੀਡਸ ਵਾਲੀਆਂ ਜਿਹੜੀਆਂ ਸਮਾਨ ਸੀਗਾ, ਉਹ ਅਸੀਂ ਅੱਜ ਉਹਨਾਂ ਨੂੰ ਗੱਟੀ ਰਾਜੋਕੇ ਪਿੰਡ ਜਾ ਕੇ ਵੰਡ ਕੇ ਆਏ ਹਾਂ।